ਚੋਰ ਬੇਖੌਫ ਹੋ ਕੇ ਚੋਰੀ ਦੀਆਂ ਘਟਨਾਵਾਂ ਨੂੰ ਦੇ ਰਹੇ ਹਨ ਅੰਜਾਮ। ਨਹੀਂ ਕੋਈ CCTV ਦਾ ਡਰ ਤੇ ਨਾ ਹੀ ਕੋਈ ਪੁਲਿਸ ਦਾ ਖੌਫ। ਤਾਜ਼ਾ ਮਾਮਲਾ ਮੋਗਾ ਅੰਮ੍ਰਿਤਸਰ ਰੋਡ ਤੇ ਜੀਰਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ 5 ਤੋਂ 6 ਵਿਅਕਤੀ ਜੋ ਕਿ ਵਰਨਾ ਕਾਰ ਤੇ ਆਏ ਅਤੇ ਦੁਕਾਨਾਂ ਦੇ ਸ਼ਟਰ ਤੋੜ ਕੇ, ਗੱਲੇ ਤੋੜ ਕੇ ਨਾਲ ਲੈ ਗਏ, ਜਿਸ ਦੀ ਸਾਰੀ ਘਟਨਾ CCTV ਵਿੱਚ ਕੈਦ ਹੋ ਗਈ। ਜਾਣਕਾਰੀ ਦਿੰਦੇ ਹੋਏ ਦੁਕਾਨਦਾਰਾਂ ਨੇ ਕਿਹਾ ਕਿ ਸਵੇਰੇ 3 ਵਜੇ ਦੇ ਕਰੀਬ 5 ਤੋਂ 6 ਵਿਅਕਤੀ ਵਰਨਾ ਕਾਰ ਉੱਪਰ ਆਏ ਅਤੇ ਦੁਕਾਨਾਂ ਦੇ ਸ਼ਟਰ ਤੋੜ ਦਿੱਤੇ। ਦੁਕਾਨਾਂ ਦੇ ਗੱਲੇ ਤੋੜ ਕੇ ਨਾਲ ਲੈ ਗਏ, ਜਿਸ ਵਿੱਚ ਜ਼ਰੂਰੀ ਕਾਗਜ਼ਾਤ ਤੋਂ ਇਲਾਵਾ ਪੈਸੇ ਵੀ ਸਨ, ਜਿਸ ਦੀ ਸਾਰੀ ਘਟਨਾ CCTV ਵਿੱਚ ਕੈਦ ਹੋ ਗਈ। ਉੱਥੇ ਹੀ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਾਤ ਨੂੰ ਗਸ਼ਤ ਵਧਾਈ ਜਾਵੇ ਤਾਂ ਜੋ ਇਹੋ ਜਿਹੀਆਂ ਘਟਨਾਵਾਂ ਨੂੰ ਨੱਥ ਪਾਈ ਜਾ ਸਕੇ।
ਹਾਂਜੀ, ਮੇਰਾ ਨਾਮ ਗੁਰਮੇਲ ਸਿੰਘ ਆ ਜੀ।
ਦੁਕਾਨ ਦਾ ਕੀ ਨਾਮ ਹੈ ਜੀ?
ਸ੍ਰੀ ਗੁਰੂ ਰਾਮਦਾਸ ਜੀ ਡੈਰੀ ਆ, ਧੱਲੇ ਕੇ ਡੈਰੀ ਸਵੀਟ ਜੀ।
ਤੇ ਤੁਹਾਡੇ ਰਾਤ ਚੋਰੀ ਹੋਈ ਹੈ, ਕਿਵੇਂ ਘਟਨਾ ਹੋਈ ਹੈ, ਕੀ ਮਾਮਲਾ ਸਾਹਮਣੇ?
ਇਹ 3:17 ਕੁ ਮਿੰਟ ਤੇ ਹੋਈ ਹੈ ਸੁਬਾਹ ਜੀ, ਜਦੋਂ ਵੀ ਆਮ ਲੋਕ ਸੈਰ ਕਰਦੇ ਆ, ਤੇ ਜੋ ਕਿ ਸਾਡਾ ਨੁਕਸਾਨ 30-40 ਹਜ਼ਾਰ ਰੁਪਏ ਦਾ ਹੋ ਗਿਆ ਜੀ। ਜੋ ਜ਼ਰੂਰੀ ਕਾਗਜ਼ ਸੀ ਮੋਟਰਸਾਈਕਲਾਂ ਦੇ, ਗੱਡੀਆਂ ਦੇ ਕਾਪੀ, ਮੇਰੇ ਰਜਿਸਟਰੀਆਂ ਔਰ ਸਾਰੇ ਜ਼ਰੂਰੀ ਕਾਗਜ਼ ਸੀ, ਉਹ ਵੀ ਲੈ ਗਏ। ਜੋ ਕਿ ਦਿਨ ਦਿਹਾੜਾ ਸੀਗਾ, ਸਮਝ ਲਓ 3:15 ਵਜੇ ਵੀ ਕੋਈ ਮਾਹੌਲ ਦਾ ਪੂਰਾ ਡਰ ਬਣਿਆ ਹੋਇਆ ਜੀ। ਬਹੁਤ ਪਰੇਸ਼ਾਨ ਆ ਜੀ ਅਸੀਂ ਤਾਂ ਕੰਮ ਕਰਨ ਨੂੰ ਹੁਣ ਕੀ ਕਰਕੇ ਮੁਸ਼ਕਲ ਹੋਇਆ ਪਿਆ ਜੀ।
ਇੱਥੇ ਤੁਹਾਡੇ ਨੇੜੇ ਆਸੇ-ਪਾਸੇ ਵੀ ਹੋਰ ਚੋਰੀਆਂ ਵੀ ਹੋਈਆਂ ਜੀ?
ਪੰਜਾਂ ਦੁਕਾਨਾਂ ਦਾ ਸ਼ਟਰ ਟੁੱਟਿਆ ਜੀ, ਇੱਥੇ ਨਾਲ ਨਾਲ ਲੱਗ ਮੰਗਾਈ ਆ ਜੀ। ਦੋ ਤਿੰਨ ਜੀਰਾ ਰੋਡ ਤੇ ਵੀ ਸੁਣਿਆ ਵੀ ਉੱਥੇ ਵੀ ਟੁੱਟ ਗਏ।
ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਜੀ?
ਆਪਣਾ 35 ਤੋਂ 40 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਜੀ।
CCTV ਵਗੈਰਾ ਲੱਗੇ ਹੋਏ ਜੀ ਆਪਣੇ?
ਹਾਂਜੀ, ਕੈਮਰੇ ਆਪਣੇ ਲੱਗੇ ਆ ਜੀ। ਵਰਨਾ ਗੱਡੀ ਤੇ ਆਏ ਆ ਜੀ, ਉਹਨਾਂ ਦਾ ਨਾਲ ਜੇ ਪੂਰੀ ਗੌਰ ਕਰੀ ਜਾਵੇ ਫੜੇ ਜਾ ਸਕਦੇ ਆ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਆ ਜੀ।
ਕਿੰਨੇ ਜਣੇ ਦਿਖਾਈ ਦੇ ਰਹੇ ਜੀ?
7-8 ਜਾਣੇ ਆ ਜੀ, ਮੂੰਹ ਬੰਨੇ ਆ ਜੀ ਉਹਨਾਂ ਦੇ।
ਤੁਹਾਡਾ ਕੀ ਕੀ ਨੁਕਸਾਨ ਕੀਤਾ ਗਿਆ ਜੀ?
ਮੇਰੇ ਜੇ ਜੋ ਫਾਰਮਾਂ ਦੇ ਕਾਗਜ਼ ਕੂਗਜ਼ ਆ, ਜੋ ਇੱਥੇ ਮੁੰਡੇ ਦੇ ਆਧਾਰ ਕਾਰਡ, ਪੈਨ ਕਾਰਡ, ਜੋ ਸਾਡਾ ਪਰਸ ਸੀ, ਸਾਰਾ ਕੁਝ ਲੈ ਗਏ ਜੀ। ਗੱਲਾ ਵੀ ਵਿੱਚੋਂ ਕੱਢ ਕੇ ਸਣੇ ਪੈਸਿਆਂ ਦਾ ਸਾਰਾ ਹੀ ਲੈ ਗਏ ਜੀ।
ਹੁਣ ਮੰਗ ਕੀ ਕਰਦੇ ਆ ਆਪਾਂ?
ਅਸੀਂ ਤਾਂ SSP ਸਾਹਿਬ ਨੂੰ ਮੰਗ ਕਰਦੇ ਹਾਂ ਵੀ ਇਹਦੀ ਗੌਰ ਕਰਕੇ ਸਾਨੂੰ ਸਾਰਾ ਇਨਸਾਫ ਦਿਵਾਇਆ ਜਾਵੇ, ਜੋ ਕਿ ਸਾਡਾ ਡਰ ਦਾ ਮਾਹੌਲ ਬਣਿਆ, ਸਾਡੀ ਵੀ ਮਦਦ ਕੀਤੀ ਜਾਵੇ।
ਪ੍ਰਸ਼ਾਸਨ ਵੱਲੋਂ ਕਿਹਾ ਗਿਆ ਤੇ PCR ਦੀ ਲੱਗੀ ਵੀ ਹੈਗੀ ਹੈ, PCR ਵਾਲੇ ਗਸ਼ਤ ਕਰਦੇ ਹੈਗੇ ਰਾਤ ਨੂੰ।
PCR ਵਾਲਾ ਜੀ ਇੱਕ ਵਿਚਾਰਾ ਬੰਦਾ ਉਹ ਘੰਟੇ ਬਾਅਦ ਆਇਆ ਜੀ। ਅਸੀਂ ਫੋਨ ਕੀਤੇ, ਥਾਣੇ ਵੀ ਫੋਨ ਕੀਤੇ, ਕੋਈ ਸਾਡੀ ਇੰਨੀ ਹੋਈ ਨਹੀਂ ਗਈ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਕਿਹੜੀ ਦੁਕਾਨ ਹੈ ਤੁਹਾਡੀ?
ਜਤਨ ਕਰਿਆਨਾ ਸਟੋਰ ਦੇ ਨਾਂ ਤੇ ਦੁਕਾਨ ਹੈ ਜੀ ਆਪਣੀ।
ਕਿਹੜੀ ਕਿਹੜੀ ਜਗ੍ਹਾ ਜੀ ਇਹ?
ਅੰਮ੍ਰਿਤਸਰ ਰੋਡ ਤੇ ਜੀ।
ਤੁਹਾਡੇ ਰਾਤ ਚੋਰੀ ਹੋਈ ਜੀ?
ਹਾਂਜੀ, ਰਾਤੀ ਚੋਰੀ ਹੋ ਗਈ 3 ਵਜੇ ਜੀ, 3 ਵਜੇ ਕੇ ਕੁਛ ਮਿੰਟ ਤੇ ਹੋਈ ਹੈ ਜੀ। ਤੇ ਗੱਲੇ ਚੋਂ ਪੈਸੇ ਕੱਢ ਕੇ ਲੈ ਗਏ ਜੀ, ਬੋਤਲਾਂ ਬੋਤਲਾਂ ਪੈਪਸੀ ਕੋਕ ਦੀਆਂ ਸਾਰੀਆਂ ਲੈ ਗਏ ਜੀ ਕੱਢ ਕੇ, ਗੱਲਾ ਭੰਨ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਕਰ?
ਹੋਊਗਾ 4-5 ਹਜ਼ਾਰ ਰੁਪਏ ਦਾ ਜੀ।
ਤੇ ਜੇਕਰ ਗੱਲ ਕਰੀਏ ਤਾਂ ਪੀਸੀਆਰ ਵਗੈਰਾ ਵੀ ਇੱਥੇ ਕੀਤੀ ਜਾਂਦੀ ਹੈਗੀ ਹੈ, ਗਸ਼ਤ ਕੀਤੀ ਜਾਂਦੀ ਹੈ ਔਰ ਚੋਰੀਆਂ ਹੋ ਜਾਏ, ਫਿਰ ਕੀ ਕਹਿਣਾ ਚਾਹੋਗੇ ਸਰ?
ਅਸੀਂ ਤਾਂ ਕਹਿੰਦੇ ਜੀ ਗਸ਼ਤ ਵਧਾਈ ਜਾਵੇ, ਸਾਡੀ ਰੱਖਿਆ ਕੀਤੀ ਜਾਵੇ।
ਹੋਰ ਮੰਗ ਕੀ ਕਰਦੇ?
ਮੰਗ ਇਹ ਕੀਤੀ ਵੀ ਸਾਨੂੰ ਇਨਸਾਫ ਦਿਲਵਾਇਆ ਜਾਵੇ ਜੀ।